ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ, ਮੇਰੀ ਹਰ ਚੀਜ਼ 'ਚ ਮੈਨੂੰ ਸਪੋਰਟ ਕਰਦੇ ਸੀ। ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ, ਉਹੀ ਲੈ ਦਿੰਦੇ ਸੀਗੇ। ਇੱਕ ਤੇ ਮੇਰਾ ਨੇਚਰ ਥੋੜਾ ਸ਼ਾਈ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ, ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ। ਤੁਸੀਂ ਜਿਵੇਂ ਚਾਹੁੰਦੇ ਸੀ, ਉਵੇਂ ਹੀ ਹੋਏਗਾ ਅੱਗੇ ਵੀ। ਤੁਸੀਂ ਮੈਨੂੰ ਡਾਕਟਰ ਬਣੇ ਵੇਖਣਾ ਚਾਹੁੰਦੇ ਸੀ, ਉਹੀ ਬਣ ਕੇ ਵਿਖਾਵਾਂਗੀ। ਮੈਂ ਆਪਣੇ ਆਪ ਨੂੰ ਇੰਨਾ ਲੱਕੀ ਫੀਲ ਕਰਦੀ ਸੀਗੀ ਕਿ ਵਰਿੰਦਰ ਸਿੰਘ ਘੁੰਮਣ ਮੇਰੇ ਪਾਪਾ ਨੇ, ਤੇ ਮੇਰੀ ਫਰੈਂਡਸ ਤੇ ਸੁਣ ਕੇ ਇੰਨਾ ਸ਼ੌਕਿੰਗ ਰਿਐਕਸ਼ਨ ਦੇਣਾ ਕਿ ਵਾਹ, ਤੂੰ ਉਹਨਾਂ ਦੀ ਕੁੜੀ ਹੈ, ਤੇ ਮੈਂ ਮਾਣ ਕਰਦੀ ਹਾਂ ਇਹ ਚੀਜ਼ ਤੇ। ਬਹੁਤ ਚੀਜ਼ਾਂ ਅੱਧ ਵਿੱਚ ਰਹਿ ਗਈਆਂ ਨੇ ਕਰਨ ਵਾਲੀਆਂ। ਹਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਿਆਂ ਤੇ ਤੁਹਾਨੂੰ ਐਸ਼ ਕਰਾਣੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣੀਆਂ ਸੀਗੀਆਂ। ਹੁਣ ਤੇ ਸਾਰਾ ਕੁਝ ਟੁੱਟਿਆ ਜਿਹਾ ਵਿਖਦਾ ਹੈ। I hope ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ, ਮੇਰੀ ਉੱਦਾਂ ਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ। ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ, ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿੰਨਾ ਕਰ ਪਾਵਾਂ। ਬਸ ਇਹੀ ਰਿਗਰੈਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਾਈ ਤੁਹਾਨੂੰ ਹੱਗ ਕਰਕੇ ਕਹਿਣ ਦੀ ਕਿ ਪਾਪਾ, I love you and I always will and I miss you so much. ਤੇ ਸਾਰਿਆਂ ਨੂੰ ਇਹ ਹੈ ਕਿ ਪਲੀਜ਼ ਸਾਡੀ ਸਪੋਰਟ ਕਰਨ। Thank you. Government ਨੂੰ ਵੀ ਇਹ ਹੈ ਕਿ ਸਾਡੀ
ਬਈ ਘੁੰਮਣ ਦਾ ਤੁਰ ਜਾਣਾ ਐਂ ਲੱਗਦਾ ਹੈਗਾ ਜਿਵੇਂ ਮੇਰਾ ਉਹਦੇ ਨਾਲ ਇੱਕ ਫਿਟਨੈਸ ਦਾ ਰਿਸ਼ਤਾ ਸੀਗਾ ਨਾ, ਜਿਹੜੇ ਪ੍ਰੋਫੈਸ਼ਨ 'ਚ ਮੈਂ ਆ ਉਹ ਸੀਗਾ, ਉਹਦਾ ਤੁਰ ਜਾਣਾ ਸੇਮ ਹੀ ਲੱਗਦਾ ਹੈ ਮੇਰੇ ਕਿਸੇ ਭਰਾ ਦਾ ਤੁਰ ਜਾਣਾ, ਸੱਕੇ ਸੰਬੰਧੀ ਦਾ ਤੁਰ ਜਾਣਾ, ਰਿਸ਼ਤੇਦਾਰ ਦਾ ਤੁਰ ਜਾਣਾ। ਉਹ ਸੀਨੀਅਰ ਸੀਗਾ। ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਹੈ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ ਨੌਲੇਜ ਵਾਲਾ ਗਵਾਉਂਦੇ ਹੋ ਕਿ ਮੈਨੂੰ ਆਹ ਪ੍ਰੋਬਲਮ ਆ ਗਈ, ਮੈਂ ਜਾਵਾਂ ਕਿੱਥੇ, ਮੈਂ ਪੁੱਛਾਂ ਕਿੱਥੇ? ਉਦੋਂ ਹੁੰਦਾ ਸੀ ਘੁੰਮਣ ਨੂੰ ਫੋਨ ਕਰ ਲੈਂਦੇ ਆ, ਹੁਣ ਕਿਹਨੂੰ ਕਰਾਂਗੇ, ਹੈ ਨਾ? ਘੁੰਮਣ ਗਿਆ ਮਰਿਆ, ਹਸਪਤਾਲ 'ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ, ਹੈ ਨਾ, ਡੈਥ। ਸੌਰੀ, ਮੇਰੇ ਸੰਗਰੂਰ ਦੀ ਲੈਂਗੁਏਜ, ਅਸੀਂ ਮਰ ਗਿਆ ਜ਼ਿਆਦਾ ਯੂਜ਼ ਕਰਦੇ ਆ। ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈਗਾ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾ ਡਾਕਟਰ ਕੋਲ ਵਗ ਜਾ, ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾ ਡਾਕਟਰ ਕੋਲ ਵਗ ਜਾ। ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ, ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ, ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ, ਬੰਦਾ ਬਚ ਜਾਊਗਾ, ਮਾਰਨਾ ਨਹੀਂ, ਡਰਾਉਣਾ ਹੀ ਆ। ਉਹਨਾਂ ਨਾਲ ਵੀ ਵੱਧ ਹੋ ਗਿਆ ਕੰਮ। 9 ਵਜੇ ਪਰਿਵਾਰ ਕੋਲ, 9:30 ਵੀਡੀਓ ਪਈ ਆ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ 6 ਵਜੇ। ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਨਾ। ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਨਾ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ। ਫਿਰ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ? ਸਿਰਫ ਮੋਢੇ ਦਾ ਆਪਰੇਸ਼ਨ। ਇਹ ਸਵਾਲ ਬਣਦੇ ਆ, ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਵਾਂ ਭੈਣਾਂ, ਤੁਹਾਡੇ ਪਿਓ ਨੇ। ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ? ਕਿਹਤੇ ਵਿਸ਼ਵਾਸ ਕਰਾਂਗੇ? ਅਸੀਂ ਕਹਿੰਦੇ ਹਾਂ, ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪੀਟਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ? ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਅੱਛਾ ਬਾਈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਵੀ ਕੁਝ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ ਤੇ ਉਸ ਤੋਂ ਬਾਅਦ ਜੋ ਕੁਝ
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ? ਘੁੰਮਣ ਨੇ ਕੀ ਗਲਤੀ ਕੀਤੀ ਹੈ, ਮੈਨੂੰ ਦੱਸੋ ਤਾਂ ਸਹੀ। ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਨੂੰ ਸੱਪ ਲੜਾਓ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਜੇ ਸਵਾਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਜਾ ਕੇ ਕੀ ਗਲਤੀ ਕਰ ਸਕਦਾ? ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ ਜਾ ਕੇ ਸੁਰਤ ਨਹੀਂ ਆਉਂਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲਾਂ ਹੀ ਬੇਹੋਸ਼ ਹੋਣ ਲੱਗ ਜਾਂਦਾ। ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ ਦਿੱਤੀ ਗਈ ਐਨਸਥੀਸੀਆ?
ਕਹਿਣਾ ਤਾਂ ਹੁਣ ਇਹੀ ਹੈ, ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਆ। ਠੀਕ ਹੈ, ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ। ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼, ਘੁੰਮਣ ਦੀ ਗਲਤੀ ਕੀ ਸੀਗੀ।
ਅੱਛਾ ਬਈ, ਇੱਕ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸੇਧ ਦਿੰਦਾ ਹੋਵੇ, ਜਿੱਥੇ ਬਾਡੀ ਬਿਲਡਰ ਨਾਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ
ਦੇਖੋ, ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ। ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ। ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਹੈਨਾ? ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬਣਨਾ।
ਕਿੰਨੇ ਕੁ ਮੁੰਡੇ ਨੇ, ਤੁਸੀਂ ਮੈਨੂੰ ਐਂ ਦੱਸੋ, ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ 'ਚ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ ਵੀ ਕਿੰਨੇ ਕੁ ਮੁੰਡੇ ਨੇ ਪੰਜਾਬ 'ਚ ਵੀ ਦੇਖ ਕੇ ਕਹਿਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬਣਨਾ। ਕੋਈ ਮੁੰਡਾ ਕਹੂਗਾ ਮੈਂ 5 ਫੁੱਟ 2 ਇੰਚ ਦਾ ਰਹਿ ਜਾਂ? ਕੋਈ ਕੁੜੀ ਕਹੂਗੀ ਮੈਂ 5 ਫੁੱਟ ਦੀ ਰਹਿ ਜਾਂ? ਕੋਈ ਕਹੂਗਾ ਮੇਰੀ ਗਰੋਥ ਨਾ ਹੋਵੇ? ਕੋਈ ਕਹੂਗਾ ਸੁੱਕਾ ਰਵਾਂ? ਸਾਰੇ ਚਾਹਣਗੇ ਮੇਰਾ ਸੋਹਣਾ ਸਰੀਰ ਹੋਵੇ, ਮੇਰਾ ਸੋਹਣਾ ਕੱਦ ਕਾਠ ਹੋਵੇ। ਕਿਹਦੇ ਵਰਗਾ? ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ। ਅੱਜ ਕੱਲ੍ਹ ਨਹੀਂ ਹੈ, ਲਿਆ ਕੇ ਨਹੀਂ ਵਿਖਾ ਸਕਦਾ। ਉਹ ਪਾਸਟ ਹੋ ਗਿਆ, ਉਹ ਚਲਾ ਗਿਆ, ਛੱਡ ਗਿਆ। ਅਗਲੀ ਵਾਰੀ ਮੇਰੀ ਵੀ ਹੋ ਸਕਦੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਦਿਆਂ ਦੇ 100 ਚੀਜ਼ਾਂ ਹੁੰਦੀਆਂ ਨੇ, ਅਸੀਂ ਜਾਣਾ ਹੀ ਡਾਕਟਰਾਂ ਕੋਲ ਆ।
ਪੰਜਾਬ ਦੇ ਦੋ ਉੱਘੇ ਕਲਾਕਾਰ, ਪਹਿਲਾਂ ਜਵੰਦਾ, ਹੁਣ ਘੁੰਮਣ, ਦੋਵੇਂ ਹੀ ਲਾਪਰਵਾਹੀ ਦੇ ਕਰਕੇ ਇਸ ਦੁਨੀਆ ਤੋਂ ਚਲੇ ਗਏ। ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਾਂਗਾ, ਅਸੀਂ ਤਾਂ ਗਵਾ ਲਿਆ ਨਾ। ਉਹ ਚਲੇ ਗਏ, ਅੱਗੇ ਪਤਾ ਨਹੀਂ ਕਿੰਨਾਂ ਦੀ ਵਾਰੀ ਹੋਊਗੀ। ਮੈਨੂੰ ਤਾਂ ਐਂ ਲੱਗਦਾ ਜਦੋਂ ਕਿਤੇ ਕੋਈ ਘਟਨਾ ਵਾਪਰੀ, ਮੈਂ ਤਾਂ ਥਾਂ ਤੇ ਹੀ ਮਰ ਜੂ, ਹਸਪਤਾਲ ਜਾ ਕੇ ਮਰਨਾ, ਇੱਥੇ ਹੀ ਸਾਹ ਛੱਡ ਦਈਏ। ਕੀ ਰਿਸਪੌਂਸਿਬਿਲਟੀ ਹੈ ਡਾਕਟਰਸ ਦੀ? ਕੀ ਲਿਖ ਕੇ ਦਿੰਦੇ ਆ, ਕਿਵੇਂ ਹੈ, ਤੁਹਾਨੂੰ ਕੀ ਸਿਕਿਉਰਿਟੀ ਹੈਗੀ ਹੈ? ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਇਹ ਸਿਸਟਮ ਨੂੰ ਸਵਾਲ ਬਣਦੇ ਆ, ਠੀਕ ਹੈ। ਸਾਡੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਜਿਹੜੇ ਨੇਤਾ, ਗੁਰੂ, ਐਕਟਰ, ਮੰਤਰੀ, ਸਾਰੇ ਬਿਮਾਰ ਹੁੰਦੇ ਆ, ਜਾਂਦੇ ਆ ਨਾ। ਉਹ ਵੀ ਡਰਦੇ ਹੀ ਹੋਣਗੇ, ਹੈ ਤਾਂ ਇਨਸਾਨ ਹੀ ਨੇ ਜੋ ਸਿਸਟਮ ਚਲਾਉਂਦੇ ਨੇ, ਉਹ ਵੀ ਡਰਦੇ ਹੀ ਹੋਣਗੇ ਹਸਪਤਾਲ 'ਚ। ਇਹ ਚੀਜ਼ ਤੋਂ ਬਾਅਦ ਉਹ ਵੀ ਡਰੇ ਹੀ ਹੋਣਗੇ। ਪਰ ਇਹ ਡਰ ਕਿੰਨਾ ਕੁ ਚਿਰ ਹੈ? ਪਰ ਜਿਨ੍ਹਾਂ ਦੇ ਹਸਪਤਾਲ ਨੇ ਜਾਂ ਚੀਜ਼ਾਂ ਨੇ ਮਾਫੀ, ਉਹ ਵੀ ਇਨਸਾਨ ਨੇ। ਮੈਨੂੰ ਪਤਾ ਨਹੀਂ ਕਿ ਇੱਕ ਇਨਸਾਨ ਦੂਜੇ ਇਨਸਾਨ ਤੋਂ ਕਮਾਉਣ ਲਈ ਉਹਦੀ ਜਾਨ ਵੀ ਲੈ ਸਕਦਾ। ਮੈਂ ਤਾਂ ਇੰਨਾ ਹੀ ਕਹਿਣਾ, ਬਾਕੀ ਸਿਸਟਮ ਨੂੰ ਤੁਸੀਂ ਸਵਾਲ ਕਰੋ। Thank you.